ਪੰਜਾਬੀ ਫੇਮ ਤਾਨੀਆ ਨੂੰ ਗਹਿਰਾ ਸਦਮਾ ਲੱਗਿਆ ਹੈ, ਕਿਉਂਕਿ ਜਦੋਂ ਖਬਰ ਆਈ ਸ਼ੁੱਕਰਵਾਰ ਦੀ ਸ਼ਾਮ ਕਿ ਉਹਨਾਂ ਦੇ ਪਿਤਾ ਨੂੰ ਅਣਪਛਾਤੇ ਨੌਜਵਾਨਾਂ ਵੱਲੋਂ ਗੋਲੀਆਂ ਮਾਰ ਦਿੱਤੀਆਂ ਗਈਆਂ, ਉਸ ਤੋਂ ਬਾਅਦ ਤਾਨੀਆ ਦਾ Khabarwaale TV ਤੇ ਸਭ ਤੋਂ ਪਹਿਲਾਂ ਦਿੱਤਾ ਗਿਆ ਪ੍ਰਤੀਕਰਮ ਤੁਹਾਨੂੰ ਦੱਸਦਿਆਂ, ਉਹਨਾਂ ਦੀ ਟੀਮ ਵੱਲੋਂ Instagram ਤੇ ਇਹ ਪੋਸਟ ਪਾਈ ਗਈ ਤੇ ਜਿਹਦੇ ਵਿੱਚ ਕਿਹਾ ਗਿਆ ਕਿ ਪ੍ਰਾਈਵੇਸੀ ਰੱਖੀ ਜਾਵੇ, ਕਿਉਂਕਿ ਜਦੋਂ ਅਜਿਹਾ ਮਾਹੌਲ ਬਣਦਾ ਹੈ ਤਾਂ ਕਿਤੇ ਨਾ ਕਿਤੇ ਇਹ ਬਿਆਨ ਅਜਿਹੇ ਮਾਹੌਲ ਦੇ ਵਿੱਚ ਸਟੀਕ ਕਿਤੇ ਨਾ ਕਿਤੇ ਬੈਠਦਾ ਹੈ। ਪਰ ਦੂਜੇ ਪਾਸੇ ਇਹ ਤਸਵੀਰ ਤੁਹਾਨੂੰ ਦੱਸਦਿਆਂ, CCTV footage ਉਸ ਕਲੀਨਿਕ ਦੀ ਸਾਹਮਣੇ ਆਈ ਆ ਜਿੱਥੇ ਪੰਜਾਬੀ ਫੇਮ ਤਾਨੀਆ ਦਾ ਪਿਤਾ ਮੌਜੂਦ ਸੀ ਤੇ ਜਿੱਥੇ ਗੋਲੀਆਂ ਮਾਰ ਕੇ ਨੌਜਵਾਨ ਉੱਥੋਂ ਭੱਜ ਗਏ। ਇਹ CCTV ਦੇ ਆਧਾਰ ਤੇ ਹੁਣ ਪੁਲਿਸ ਜਿਹੜੀ ਆ ਉਹ ਜਾਂਚ ਕਰ ਰਹੀ ਆ। ਪਰ ਦੂਜੇ ਪਾਸੇ ਇਸ ਪੋਸਟ ਦੀ ਵੀ ਗੱਲ ਕਰਦੇ ਹਾਂ, ਕਿਉਂਕਿ ਇਹਦੇ ਵਿੱਚ ਇੱਕ ਭਾਵਨਾਤਮਕ ਤੇ ਭਾਵੁਕਤਾ ਵਾਲੀਆਂ ਗੱਲਾਂ ਜਿਹੜੀਆਂ ਨੇ ਉਹ ਤਾਨੀਆ ਦੀਆਂ ਟੀਮ ਵੱਲੋਂ ਕਹੀਆਂ ਗਈਆਂ ਨੇ ਤੇ tania world ਜਿਹੜਾ ਉਹਨਾਂ ਦਾ ਆਫੀਸ਼ੀਅਲੀ Instagram ਅਕਾਊਂਟ ਹੈ, ਉਹਦੇ ਤੇ ਇਸ ਚੀਜ਼ ਨੂੰ ਪੋਸਟ ਕੀਤਾ ਗਿਆ। ਤੇ ਦੱਸ ਦਈਏ ਕਿ ਪੰਜਾਬੀ ਐਕਟਰੈਸ ਤਾਨੀਆ ਦੇ ਪਿਤਾ ਅਨਿਲਜੀਤ ਸਿੰਘ ਕੰਬੋਜ ਨੂੰ ਸ਼ੁੱਕਰਵਾਰ 4 ਜੁਲਾਈ ਨੂੰ ਦੁਪਹਿਰ ਬਾਅਦ ਪੰਜਾਬ ਦੇ ਮੋਗਾ ਦੇ ਕੋਟ ਈਸੇ ਖਾਂ ਸਥਿਤ ਉਹਨਾਂ ਦੇ ਕਲੀਨਿਕ ਦੇ ਵਿੱਚ ਦੋ ਅਣਪਛਾਤੇ ਲੋਕਾਂ ਨੇ ਆ ਕੇ ਗੋਲੀਆਂ ਮਾਰ ਦਿੱਤੀਆਂ ਤੇ ਉੱਥੋਂ ਭੱਜ ਗਏ। ਇਸ ਤੋਂ ਬਾਅਦ ਉੱਥੇ ਮੌਜੂਦ ਲੋਕਾਂ ਨੇ ਇਹਨਾਂ ਨੂੰ ਇਲਾਜ ਲਈ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਤੇ ਉਹਨਾਂ ਦੀ ਹਾਲਤ ਉਸ ਵੇਲੇ ਜਿਹੜੀ ਆ ਉਹ ਗੰਭੀਰ ਦੱਸੀ ਜਾ ਰਹੀ ਸੀ। ਹਾਲਾਂਕਿ ਆਪਰੇਸ਼ਨ ਤੋਂ ਬਾਅਦ ਉਹਨਾਂ ਦੀ ਹਾਲਤ ਜਿਹੜੀ ਆ ਉਹ ਹੁਣ ਸਥਿਰ ਦੱਸੀ ਜਾ ਰਹੀ ਆ। ਦੂਜੇ ਪਾਸੇ ਤਾਨੀਆ ਦੀ ਟੀਮ ਨੇ ਸੋਸ਼ਲ ਮੀਡੀਆ ਹੈਂਡਲ ਤੇ ਬਿਆਨ ਜਾਰੀ ਕਰਦੇ ਹੋਏ ਕਿਹਾ ਹੈ ਕਿ ਉਹਨਾਂ ਨੂੰ ਇਸ ਕਠਿਨ ਵੇਲੇ ਦੇ ਵਿੱਚ ਪਰਿਵਾਰ ਨੂੰ ਪ੍ਰਾਈਵੇਸੀ ਦੇਣ ਦੀ ਵੀ ਰਿਕੁਐਸਟ ਕੀਤੀ ਹੈ। ਤਾਨੀਆ ਨੇ ਆਪਣੇ ਬਿਆਨ ਦੇ ਵਿੱਚ ਕੀ ਕਿਹਾ, ਜਿਹੜਾ ਉਹਨਾਂ ਦੀ ਟੀਮ ਵੱਲੋਂ ਲਿਖਿਆ ਗਿਆ ਹੈ ਤੇ Instagram ਦੇ ਵਿੱਚ ਇਹ ਪੋਸਟ ਲਿਖੀ ਗਈ ਆ, ਇੰਗਲਿਸ਼ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ, "On the behalf of Tania and family", ਤੇ ਇਹਨਾਂ ਨੇ ਸਿੱਧੇ ਤੌਰ ਤੇ ਕਿਹਾ ਹੈ ਕਿ ਤਾਨੀਆ ਤੇ ਪਰਿਵਾਰ ਦੇ ਵੱਲੋਂ ਅਸੀਂ ਸ਼ੇਅਰ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਦੇ ਤੇ ਉਹਨਾਂ ਦੇ ਪਰਿਵਾਰ ਦੇ ਲਈ ਇਹ ਇੱਕ ਬੇਹੱਦ ਇਮੋਸ਼ਨਲ ਵੇਲਾ ਹੈ ਤੇ ਮੀਡੀਆ ਨੂੰ ਵਿਨਮਰ ਬੇਨਤੀ ਉਹਨਾਂ ਨੇ ਕੀਤੀ ਆ ਕਿ ਉਹਨਾਂ ਦੀ ਪ੍ਰਾਈਵੇਸੀ ਦਾ ਸਨਮਾਨ ਰੱਖਿਆ ਜਾਏ ਤੇ ਉਹਨਾਂ ਨੂੰ ਥੋੜਾ ਸੰਭਲਣ ਦਾ ਵਕਤ ਦਿੱਤਾ ਜਾਏ। ਅਸੀਂ ਸੰਵੇਦਨਸ਼ੀਲ ਹੋਣ ਦੇ ਨਾਤੇ ਤੇ ਅਜਿਹੀ ਸਥਿਤੀ ਦੇ ਵਿੱਚ ਜੋ ਅਟਕਲਾਂ ਲਗਾਈਆਂ ਜਾ ਰਹੀਆਂ ਨੇ, ਕਹਾਣੀਆਂ ਬਣਾਈਆਂ ਜਾ ਰਹੀਆਂ ਨੇ, ਉਹਨਾਂ ਨੂੰ ਨਾ ਬਣਾਇਆ ਜਾਵੇ, ਇਹ ਵੀ ਰਿਕੁਐਸਟ ਉਹਨਾਂ ਨੇ ਕੀਤੀ ਆ ਤੇ ਤੁਹਾਡੀ ਸਮਝ ਤੇ ਸਮਰਥਨ ਲਈ ਧੰਨਵਾਦ। ਇਹ ਸਾਰੇ Instagram ਪੋਸਟ ਦੇ ਵਿੱਚ ਜਿਹੜਾ ਉਹ ਲਿਖਿਆ ਗਿਆ ਆ। ਹਾਲਾਂਕਿ ਦੂਜੇ ਪਾਸੇ ਜਦੋਂ ਗੋਲੀਆਂ ਵੱਜੀਆਂ ਸੀ, ਉਸ ਤੋਂ ਬਾਅਦ ਹਮਲਾਵਰ ਮੌਕੇ ਤੇ ਫਰਾਰ ਹੋ ਗਏ ਸੀ, ਪਰ ਪੁਲਿਸ CCTV footage ਦੇ ਆਧਾਰ ਤੇ ਜਾਂਚ ਕਰ ਰਹੀ ਆ। ਤੇ ਦੂਜੇ ਪਾਸੇ ਇਹਨਾਂ ਨੌਜਵਾਨਾਂ ਦੀ ਤਸਵੀਰਾਂ ਵੀ ਤੁਸੀਂ ਵੇਖ ਪਾ ਰਹੇ ਹੋ, ਜਿਨ੍ਹਾਂ ਨੇ ਕਲੀਨਿਕ ਦੇ ਵਿੱਚ ਆ ਕੇ ਪੰਜਾਬੀ ਫੇਮ ਤਾਨੀਆ ਦੇ ਪਿਤਾ ਤੇ ਗੋਲੀਆਂ ਮਾਰ ਦਿੱਤੀਆਂ। ਹਾਲਾਂਕਿ ਉਹਨਾਂ ਦਾ ਕਈ ਘੰਟੇ ਆਪਰੇਸ਼ਨ ਚੱਲਿਆ ਤੇ ਉਸ ਤੋਂ ਬਾਅਦ ਉਹਨਾਂ ਦੀ ਹਾਲਤ ਜਿਹੜੀ ਆ, ਉਹਦੇ ਵਿੱਚ ਸੁਧਾਰ ਦੱਸਿਆ ਜਾ ਰਿਹਾ।